ਬਾਬਿਓ, ਗੁੱਡ ਮਾਰਨਿੰਗ, ਠੀਕ ਹੈ। ਤੇ ਥੋੜਾ ਸੁਨੇਹਾ ਉੱਠ ਪਏ ਤੇ ਜਾਣਾ ਸੀ ਕਿਤੇ, ਤੇ ਉਹ ਜਾਣਾ ਹੋ ਗਿਆ ਕੈਂਸਲ, ਠੀਕ ਆ। ਤੁਹਾਨੂੰ ਕਿਹਾ ਖੇਤ ਜਾਂਦੇ ਆ, ਮੋਟਰ ਮਾਟਰ ਛੱਡ ਕੇ ਆਉਣੇ ਆਪਾਂ, ਠੀਕ ਆ। ਤੇ ਬਾਕੀ ਕਬੂਤਰ ਬੈਠੇ ਆ, ਸਹੀ ਆ। ਉਹ ਤਾਂ ਮਤਲਬ ਬਸ ਕੰਮ ਕੜੱਚ ਹੈ। ਤੇ ਚਲੋ ਖੇਤ ਚੱਲਦੇ ਹਾਂ, ਮੋਟਰ ਛੱਡ ਆਈਏ ਤੇ ਫਿਰ ਤੁਹਾਨੂੰ ਦਿਖਾਉਣੇ ਆਗੇ। ਬਾਬਿਓ, ਆ ਗਏ ਆਪਣੇ ਦਸ ਸਟਾਰ ਹੋਟਲ 'ਚ, ਠੀਕ ਹੈ, ਹੋਟਲ ਰੂਮ। ਤੇ ਇਹਦੀ ਕਰਦੇ ਆਪਾਂ ਲੌਕ ਖੋਲ ਦੇਣਾ ਵਾ, ਫਿੰਗਰਪ੍ਰਿੰਟ ਲੱਗਦਾ ਇਹਦੇ ਤੇ, ਐ ਮੈਂ ਦੱਸ ਨਹੀਂ ਸਕਦਾ ਫਿੰਗਰਪ੍ਰਿੰਟ ਇਹਦਾ। ਤੇ ਬਾਕੀ ਖੇਤ ਆਏ ਸੀ ਮੋਟਰ ਮਾਟਰ ਛੱਡਣ, ਲਾਈਟ ਹਜੇ ਆਈ ਨਹੀਂ, ਤੇ ਮੈਂ ਕਿਹਾ ਚਲੋ ਮੋਟਰ ਛੱਡ ਚਲੀਏ ਇਕੱਲੀ। ਤੇ ਮੂੰਹ ਮੈਂ ਕਰੇ ਵਾ ਡੈਡੀ ਦੇ, ਤੇ ਪਾਣੀ ਆਪੇ ਪੈਣ ਲੱਗ ਜਾਊਗਾ। ਤੜਕੇ ਬਹੁਤ ਜਿਹਾ ਧੁੰਦ ਸੀ, ਵੇਖੋ, ਮਤਲਬ ਇਹ ਨੌਂ ਸਵਾ ਨੌ ਟਾਈਮ ਹੋਊਗਾ ਇੱਥੇ ਜੇ ਕੁਛ ਹੀ ਆ। ਬਹੁਤ ਸੁਨੇਹਾ ਉੱਠਿਆ ਅੱਜ, ਕਮਾਲ ਹੀ ਹੋ ਗਈ ਜਮਾਂ, ਧੁੰਦ ਬਹੁਤ ਜ਼ਿਆਦਾ ਹੈਗੀ। ਤੇ ਵੇਖਾਂਗੇ ਡੱਬੀ ਪਈ ਹੈ, ਧੂਈ ਪਾਉਣੇ ਹੈਗੇ, ਠੀਕ ਆ। ਡੱਬੀ ਕੁਦਰਤੀ ਇੱਥੇ ਪਈ ਸੀਗੀ, ਤੇ ਇੱਕ ਨਾਲ ਲੌਕ ਲੂਕ ਖੁੱਲ ਗਿਆ ਆਪਣੇ ਨਾ ਕੋਠੇ ਦਾ। ਦੇਖੋ ਹੁਣ ਫਿੰਗਰਪ੍ਰਿੰਟ ਨਾਲ ਦੇਖੀ ਲੌਕ ਖੁੱਲਦਾ ਆਪਣੇ ਕੋਠੇ ਦਾ। ਤੇ ਪਹਿਲਾਂ ਆ ਤਾਂ ਉਹ ਹੀ ਲਾਉਣੀ ਪੈਂਦੀ ਹੈ ਚਾਬੀ ਨਾਲ, ਤਾਂ ਇਹ ਗੱਲ ਜਿਹੀ ਬਣਾਈ ਹੈ ਤਾਂ ਤੇ ਇੱਥੇ ਨਾ ਲੌਕ ਲੱਗਦਾ ਇਹਦੇ, ਇੱਥੇ ਖੜ ਜਾ, ਫਿੰਗਰਪ੍ਰਿੰਟ ਇੱਥੇ ਦੇ ਖੜ ਜਾ ਲੌਕ ਦੇ ਮਗਰ। ਤੇ ਲੈ ਬਈ ਹੁਣ ਖੁੱਲੂ ਉਹਨੇ, ਠੀਕ ਹੈ। ਹਾਂ, ਦਸ ਸਟਾਰ ਹੋਟਲ ਰੂਮ ਆਪਣਾ ਖੁੱਲਣ ਜਾ ਰਿਹਾ। ਲਓ ਕਰੋ ਦਰਸ਼ਨ। ਬਹੁਤ ਚਿਰ ਅੱਗੇ ਇੱਥੇ ਆ ਸਾਰਾ ਸਾਰਾ ਨਹੀਂ ਪਿਆ ਰਹਿੰਦਾ ਮੈਂ ਇਕੱਲਾ ਹੀ, ਮਤਲਬ ਖੇਤ ਆ ਜਾਂਦਾ ਟਾਈਮ ਤੜਕੇ ਹੀ, ਝੋਨੇ ਝਾਨੇ ਵੇਲੇ ਨਾ ਤੜਕੇ ਆਏ ਨਾ ਮੰਜਾ ਕੱਢ ਲੈਣਾ ਬਾਹਰ, ਜੇ ਕੰਮ ਹੁੰਦਾ ਕੰਮ ਕਰੀ ਜਾਣਾ, ਤੇ ਨਹੀਂ ਆਥਣ ਤੱਕ ਇੱਥੇ ਹੀ ਮੰਜਾ ਰਹਿੰਦਾ ਹੁੰਦਾ ਆਪਣਾ ਇੱਥੇ ਹੀ ਸਾਰਾ ਸਾਰਾ ਦਿਨ ਯਾਰ, ਕਦੇ ਘਰੇ ਨਹੀਂ ਜਾਂਦੇ ਹੁੰਦੇ ਸੀਗੇ, ਜਮਾਂ ਆਥਣੇ ਘਰੇ ਆਉਣਾ ਹੁੰਦਾ ਬਸ ਵੀ ਹੁਣ ਜੋ ਸਰਦਾ ਨਹੀਂ ਘਰੇ ਜਾਣਾ ਪਊਗਾ, ਠੀਕ ਹੈ। ਬਾਕੀ ਹੁਣ ਮੋਟਰ ਛੱਡਤੀ ਹੈ ਤੇ ਓਕੇ ਰਿਪੋਰਟ ਆ, ਤੇ ਬਸ ਵੇਹਣੇ ਦੋ ਮਿੰਟ ਗੇੜੀ ਸ਼ੇੜੀ ਮਾਰ ਕੇ ਤੇ ਨਹੀਂ ਚੱਲਦੇ ਆ ਫਿਰ ਘਰੇ। ਹੂੰ ਪਰ ਠੰਡ ਲੱਗੀ ਹੁੰਦੀ, ਤੂੰ ਹੀ ਨਾ ਪਾਈ ਕੇ ਡੱਬੀ ਹੈ ਸਿੱਖਾਂ ਹੀ ਯਾਰ। ਇੱਕ ਮਿੰਟ, ਵਾਹ ਵੰਡਰਫੁਲ, ਪਰ ਗਿੱਲੀ ਹੋ ਗਈ ਭੈਣ ਦੀ, ਕਿਹੜਾ ਅੱਗ ਮੱਚਣੀ ਹੈ ਨਾ। ਚੱਲ ਵੇਹਣੇ ਜੇਬ ਚ ਗਰਮ ਕਰਦੇ ਨੂੰ। ਕਣਕ ਬਹੁਤ ਵਧੀਆ ਕਰਦਾ। ਚਲੋ ਕੋਈ ਨਹੀਂ ਪ੍ਰਧਾਨ, ਤੇ ਦਿਖਾਉਣੇ ਤੁਹਾਨੂੰ ਫਿਰ। ਤੇ ਬਾਹਲਾ ਜਲਾਉ ਨਹੀਂ ਬਣਾਉਂਦੇ, ਹੁਣ ਤਾਂ ਬਹੁਤ ਬਣ ਗਿਆ ਲੰਮਾ, ਦੋ ਮਿੰਟ ਦੀ ਵੀਡੀਓ ਹੋ ਗਈ। ਚਲੋ ਕੋਈ ਨਹੀਂ, ਦਿਖਾਉਣੇ ਆ ਫਿਰ। ਚੱਲਦੇ ਆ ਘਰੇ ਆਪਾਂ ਹੁਣ, ਲਾ ਦਈਏ ਜੈਡ ਸਿਕਿਉਰਿਟੀ। ਫਿੰਗਰਪ੍ਰਿੰਟ ਲਾਉਣਾ ਲੌਕ ਬੜਾ ਔਖਾ ਲੱਗਦਾ ਇੱਕ ਤਾਂ ਇਹਦਾ। ਤੇ ਘਰੇ ਚੱਲਦੇ ਹੈਗੇ, ਠੀਕ ਆ। ਚਲੋ ਫਿਰ ਲੌਕ ਲਾ ਦਈਏ, ਊਂ ਲੌਕ ਲੱਗਣਾ ਨਹੀਂ ਕਿਉਂਕਿ ਦੂਜੇ ਹੱਥ ਨਾਲ ਲੌਕ ਲੱਗਦਾ ਇੱਧਰਲੇ ਫਿੰਗਰਪ੍ਰਿੰਟ ਨਾਲ। ਤੇ ਤੁਹਾਨੂੰ ਦਿਖਾਉਣੇ ਵਾ, ਘਰੇ ਹੀ ਚੱਲਦੇ ਵਾ, ਠੀਕ ਆ ਹੁਣ। ਲਓ ਬਾਬਿਓ, ਆ ਗਏ ਸੀਗੇ ਘਰੇ ਤੇ ਬੱਚੇ ਕੱਢ ਕੇ ਬਾਹਰ, ਆਪਣੇ ਬੱਚੇ ਪੱਠੇ ਪੱਠੇ ਪੱਠੀਆਂ ਕੱਢ ਕੇ ਬਾਹਰ। ਤੇ ਰੱਬ ਤੁਹਾਡਾ ਭਲਾ ਕਰੇ। ਇੱਕ ਮਿੰਟ, ਕੱਢ ਦਈਏ। ਆਜੋ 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 ਆਜੋ। ਤੇ ਬਈ ਬਾਹਰ ਕੱਢ ਦਈਏ ਇਹਨਾਂ ਨੂੰ ਤੇ ਦਿਖਾਉਣੇ ਤੁਹਾਨੂੰ ਫੇਰ। ਭਾਈ ਕਰਤੇ ਅੰਦਰ ਸਾਰੇ, ਬਾਹਰ ਕੱਢਤੇ ਬਲ ਤਾਂ ਠੀਕ ਹੈ। ਤੇ ਬਸ ਚੱਲਦੇ ਹੁਣ ਮਨਪ੍ਰੀਤ ਦੇ ਕੋਲੇ, ਫੇਰ ਦਿਖਾਉਣੇ ਤੁਹਾਨੂੰ। ਤੇ ਆ ਗਏ ਆਪਾਂ ਇੱਧਰ ਘਰੇ, ਤੇ ਉਸਤਾਦ ਜੀ ਹੈ ਨਹੀਂ, वो गए है घर पर खाना लेने के लिए, ठीक है। हम हैं यहाँ पर ਅੰਦਰ ਪਏ ਨੇ ਜਾ ਕੇ ਆਰਾਮ ਨਾਲ, ਤੇ ਅੱਜ ਵੀਡੀਓ ਐਡੀਟਿੰਗ ਕਰੀਏ, ਥੰਬਨੇਲ ਬਣਾ ਦਈਏ ਜਾ ਕੇ ਵੀਡੀਓ ਦਾ ਹੱਥ ਨਾਲ ਤਾਂ ਦਸ ਕੁ ਮਿੰਟ ਦੀ ਵੀਡੀਓ ਹੈਗੀ। ਤੇ ਚਲੋ ਫਿਰ ਅੰਦਰ ਚੱਲਦੇ ਆਂ ਤੇ ਤੁਹਾਨੂੰ ਦਿਖਾਉਣੇ ਆ ਫਿਰ। ਇਹਨੇ ਸੰਗ ਤੇ ਜਾਵਾਂਗੇ ਅੱਜ ਮੋਟਰਸਾਈਕਲ ਦਾ ਕਾਗਜ਼ ਪੱਤਰ ਲੈਣ। ਚਲੋ ਕੋਈ ਨਹੀਂ, ਕਰਦੇ ਆ ਫਿਰ, ਚੱਲਦੇ ਆ ਘਰੇ ਹੁਣ ਫਿਰ, ਠੀਕ ਆ। ਤੇ ਮਨਪ੍ਰੀਤ ਤੋਂ ਆਉਂਦਾ ਆਇਆ ਨਹੀਂ ਘਰੋਂ ਗਿਆ, ਤੇ ਮੈਂ ਦੋ ਵੱਜ ਗਏ, ਤੇ ਉਹ ਜਵਾਕ ਦਾ ਥੋੜੀ ਰੂੰ ਰਾਂਝ ਲਿਆ ਕੇ ਦੇਣੀ ਆ ਕਾਟਨ, ਠੀਕ ਆ। ਤੇ ਚੱਲਦੇ ਆ ਬਾਦਲ ਤੇ ਦਿਖਾਉਣੇ ਤੁਹਾਨੂੰ ਚੱਲ ਕੇ। ਵੀ ਆ ਗਏ ਸੀ ਘਰੇ ਤੇ ਉਹ ਲਿਆਤਾ ਸੀ ਜਵਾਕ ਦਾ ਸਮਾਨ ਸਮੂਨ ਜਿਹਾ ਜਿਹੜਾ ਲਿਆਉਣਾ ਸੀ। ਥੋੜਾ ਸਰੀਰ ਨਹੀਂ ਸੈੱਟ ਆ ਚੌੜ ਨੂੰ, ਸਰੀਰ ਮੂਡ ਜਿਹਾ ਆਫ ਹੋਇਆ ਪਿਆ, ਇਹ ਤਾਂ ਕੁਝ ਵੀ ਕਰਨ ਨੂੰ ਜੀ ਨਹੀਂ ਕਰਦਾ, ਕੀ ਕਰੀਏ ਯਾਰ। ਆਏ ਹਾਏ। ਨਾ ਤਾਂ ਉਹ ਬੱਚੇ ਕੱਢਦੇ ਆ ਭੈਣ ਚੋਦ, ਤੇ ਮਤਲਬ ਉਹਨਾਂ ਦਾ ਕੰਮ ਸਮਾਪਤ ਹੈ ਜੀ, ਨਿਕਲੇ ਬੱਚੇ ਉਹਨਾਂ ਦੇ ਤਾਂ ਠੀਕ ਆ, ਖਤਮ ਹੀ ਹੈ ਮੇਰਾ ਮਾਹੌਲ ਸਾਰਾ ਕੁਛ। ਚਲੋ ਕੋਈ ਨਹੀਂ ਫਿਰ ਬਾਬੇ ਯਾਰ, ਨਹੀਂ ਕੋਈ ਐਡਾ ਖਾਸ ਹੈ ਨਹੀਂ ਕਰਨ ਨੂੰ ਬੰਦਾ ਜਿਹੜਾ ਕਰ ਸਕੇ, ਠੀਕ ਆ। ਬਸ ਊਂ ਹੀ ਤੁਰੇ ਫਿਰਦੇ ਆ ਫਾਲਤੂ ਜੇ, ਬਸ ਐਂ ਆ ਗਏ ਐਂ ਆ ਗਏ। ਚਲੋ ਕੋਈ ਨਹੀਂ ਫਿਰ ਬਈ ਯਾਰ, ਕਰਦੇ ਆ ਜੇ ਹੋਇਆ ਕੁਛ। ਉਹ ਭਾਈ ਚੱਲਦੇ ਆ ਹੁਣ ਮਨਪ੍ਰੀਤ ਦੇ ਕੋਲੇ, ਟੀਕਾ ਟੂਕਾ ਭਰਾਤਾ ਗਾਂ ਦੇ ਤੇ ਚੱਲ ਗਏ। ਬਸ ਚੱਲ ਕੇ ਦਿਖਾਉਣੇ ਸਾਨੂੰ ਕਬੂਤਰ ਵੇਖ ਕੇ ਆਉਣਾ ਕਿ ਨਵਾਂ ਕਬੂਤਰ ਆਇਆ ਕਿ ਪਾਸਿਓਂ ਐ ਨਹੀਂ ਪਤਾ ਕਿੱਧਰੋਂ ਆਇਆਗਾ। ਤੇ ਬਸ ਓਕੇ ਰਿਪੋਰਟ ਹੈਗੀ। ਓ ਚੋਬਰ ਚੋਬਰਾ ਚੋਬਰਾ ਆ ਜਾ, ਤੈਨੂੰ ਲੈ ਕੇ ਚੱਲ ਗਿਆ ਉੱਥੇ, ਆ ਜਾ। ਚਲੋ ਵੀ ਚੱਲਦੇ ਆਂ ਫਿਰ। ਲਓ ਬਈ ਤੇ ਘਰੇ ਆ ਗਏ। ਮੈਂ ਕਿਹਾ ਪਾ ਦਈਏ ਦਾਣੇ ਪਾਣੀ ਇਹਨਾਂ ਨੂੰ, ਦਾਣੇ ਪਾਣੀ ਪਾਉਂਦੇ ਦਿਖਾਏ ਇਕੱਲੇ, ਹੋਰ ਤਾਂ ਕੋਈ ਨਹੀਂ ਦਿਖਾਉਣ ਜੋਗਰੇ ਕਿ ਨਹੀਂ। ਤੇ ਪਾਣੀ ਇਹਨਾਂ ਨੂੰ ਪਾ ਦਈਏ। ਵੀਡੀਓ ਵੂਡੀਓ ਪਾਉਣੀ ਹੈ ਯਾਰ, ਕਈ ਕੰਮ ਕਰਨੇ ਆ। ਬਿੰਗੀ ਟੇਢੀ ਵੀਡੀਓ ਹੁਣ ਪਾ ਨਾ ਕੋਈ ਮੈਂ ਫੁੱਦੂ ਜੀ। ਇੱਕ ਮਿੰਟ, ਲਓ ਬਈ ਆ ਜਾਓ, ਨਿੱਘਾ ਪਾਣੀ ਪਾ ਦੇ ਕੋਈ ਯਾਰ ਹਨਾ। ਤੇ ਇੱਕ ਮਿੰਟ ਹੋ ਜਾ, ਪਾਣੀ ਸਾਫ ਹੀ ਡੰਗਰ ਉਹਦਾ ਹੀ ਇਹ ਤਾਂ ਫੰਗ ਜਾ ਫਿਰਦਾ ਕਬੂਤਰ ਦਾ। ਬਸ ਦਾਣੇ ਪਾ ਦਈਏ ਇਹਨੂੰ, ਉਹ ਤਾਂ ਬੰਦਾ ਆਪਣੇ ਕੰਮ ਸਮਾਪਤੀ ਉਹਦਾ। ਕਣਕ ਪਾ ਲਈ, ਮੱਕੀ ਮੁੱਕ ਗਈ ਹੈ। ਚਲੋ ਦਾਣੇ ਦੂਣੇ ਪਾ ਲਈਏ, ਤੁਹਾਨੂੰ ਫੇਰ ਦਿਖਾਉਣੇ ਆਗੇ। ਚਲੋ ਬਈ, ਤੇ ਬਾਜਰਾ ਪੂਰੇ ਮੁੱਕਿਆ ਤੇ ਕੱਲ੍ਹ ਨੂੰ ਵੇਹਣੇ ਆ ਬਾਜਰਾ ਬੂਜਰਾ ਸਮਾਨ ਲਿਆਉਣੇ ਯਾਰ ਮਾੜਾ ਮੋਟਾ ਇਹਨਾਂ ਤੇ ਵੀ। ਕੋਈ ਕਣਕ ਕੁਣਕ ਤਾਂ ਨਹੀਂ ਖਾਂਦੇ ਇਹ ਇੰਨੀ, ਬਾਜਰਾ ਹੀ ਵੱਧ ਖਾਂਦੇ ਪਹਿਲਾਂ ਤੇ ਜਾਂ ਮੱਕੀ ਖਾ ਲੈਂਦੇ ਸੀਗੇ। ਠੀਕ ਹੈ, ਤੇ ਕਰਤੀ ਐਵੇਂ। ਮੈਂ ਤਾਂ ਕੱਲਾ ਇਹਨੂੰ ਬਾਜਰਾ ਪਾ ਕੇ ਬੜਾ ਖੁਸ਼ ਹਾਂ, ਖਾਂਦੇ ਬਹੁਤ ਵਧੀਆ ਬਾਜਰੇ ਨੂੰ। ਲਓ ਬਈ, ਬਸ ਉਹਨੂੰ ਪਾ ਦਈਏ ਬਾਜਰਾ ਪੂਰਾ ਤੇ ਆਪੇ ਖਾ ਲੈਣਗੇ। ਆਜੋ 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 ਆਜੋ। ਲਓ ਵੀ, ਦਾਣੇ ਤੈਨੂੰ ਪਾ ਦੇ ਨੂੰ ਕਰਤੀ ਓਕੇ ਰਿਪੋਰਟ ਇਹਨਾਂ ਦੀ। ਲਓ ਮਿੱਤਰੋ, ਬਾਹਲੀਆਂ ਗੱਲਾਂ ਨਹੀਂ ਕਰਦੇ ਤੇ ਵੀਡੀਓ ਕਰਦੀ ਐਂਡਿੰਗ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰ ਦਿਓ ਤੇ ਓਕੇ ਬਾਏ ਬਾਏ ਸਾਰੇ ਵੀਰਾਂ ਨੂੰ, ਰੱਬ ਰਾਖਾ, ਬਾਏ ਬਾਏ।